40 ਸਾਲ ਪਹਿਲਾਂ ਇਸੇ ਹੀ ਵੇੜੇ ਦੇ ਵਿੱਚ ਖਲੋ ਕੇ ਆਪਣੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖਲੋ ਕੇ ਜਿਹੜੇ ਪ੍ਰਣ ਕੀਤੇ ਸੀ ਜਿਹੜੇ ਉਹਨਾਂ ਦੇ ਉਸ ਸਮੇਂ ਦੇ ਮਤੇ ਸੀ ਉਹਨਾਂ ਦੀ ਰੋਸ਼ਨੀ ਦੇ ਵਿੱਚ ਜਿਹੜਾ ਅਗਲਾ ਅੱਜ 40 ਸਾਲਾਂ ਬਾਅਦ ਸਾਡਾ ਅਗਲਾ ਆਉਣ ਵਾਲਾ ਸੰਘਰਸ਼ ਆ ਉਹਦੇ ਬਾਰੇ ਐਲਾਨ ਕਰਨ ਦੇ ਲਈ ਮੈਂ ਤੁਹਾਡੇ ਸੰਗਤ ਔਰ ਗੁਰੂ ਤੋਂ ਇਜਾਜ਼ਤ ਮੰਗਦਾ ਹਾਂ ਜੇ ਇਜਾਜ਼ਤ ਹੋਵੇ ਤੇ ਸੰਗਤ ਦੇ ਰੂਪ ਦੇ ਵਿੱਚ ਕੋਈ ਇੱਕ ਸਿੰਘ ਜਕਾਰੇ ਦੇ ਰੂਪ ਦੇ ਵਿੱਚ ਮੇਰੇ ਇਜਾਜ਼ਤ ਦਵੇ ਅਕਾਲ ਸਹਾਇ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ 26 ਜਨਵਰੀ 2026 13 ਮਾਗ ਨਾਨਕ ਸਾਹਿਬ ਸੰਮਤ 557 ਸਾਂਝੇ ਫੈਸਲੇ ਸਵੈ ਨਿਰਨੇ ਅਤੇ ਪ੍ਰਭੂ ਸਤਾ ਲਈ ਵਚਨ ਕੋਣ ਹੁਕਮ ਹੋਆ ਮਿਹਰਬਾਨ ਦਾ ਪੈ ਕੋਏ ਨਾ ਕਿਸੇ ਰਜਾਵ ਦਾ ਸਾਬ ਸੋ ਖਾਲੀ ਉੱਠੀਆਂ ਇਹ ਹੋਵਾ ਹਲੇਮੀ ਰਾਜ ਜਿਓ ਗੁਰੂ ਗ੍ਰੰਥ ਸਾਹਿਬਹਾਰਾ ਸੱਚੇ ਪਾਤਸ਼ਾਹ ਦੇ ਇਹਨਾਂ ਹੁਕਮਾਂ ਦੇ ਨਾਲ ਅੱਜ ਦਾ ਜੋ ਸਾਂਝਾ ਮਤਾ ਆ ਉਹਦੀ ਭੂਮਿਕਾ ਦੇ ਰੂਪ ਦੇ ਵਿੱਚ ਮੈਂ ਆਪ ਜੀ ਦੇ ਸਾਹਮਣੇ ਰੱਖਣ ਲੱਗਾ ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਖਾਲਸਾ ਪੰਥ ਦੀ ਪਵਿੱਤਰ ਤੇ ਰਵਾਇਤੀ ਸ਼ਾਨ ਵਿੱਚ ਨਵੀਂ ਰੂਪਕਣ ਲਈ ਸਿੱਖਾਂ ਦੀ ਨਿਆਰੀ ਤੇ ਵਿਲੱਖਣ ਹੋਣ ਦੀ ਹਸਤੀ ਤੇ ਪਛਾਣ ਦੀ ਰਾਖੀ ਲਈ ਖਾਲਸਾ ਪੰਥ ਦੇ ਸਵੈ ਸਿੱਧ ਪਾਤਸ਼ਾਹੀ ਦਾਅਵੇ ਦੀ ਪ੍ਰੋੜਤਾ ਕਰਦਿਆਂ ਅਤੇ ਦੁਨੀਆ ਭਰ ਦੇ ਪੰਥਕ ਜਥੇਬੰਦੀਆਂ ਨਾਲ ਮਿਲ ਕੇ ਐਸਾ ਮਾਹੌਲ ਬਣਾਉਣ ਲਈ ਜਿਸ ਵਿੱਚ ਪੰਥਕ ਆਸ਼ੇ, ਅਸੂਲਾਂ, ਉਦੇਸ਼ਾਂ ਤੇ ਓਮੰਗਾਂ ਦਾ ਆਦਰ ਹੋਵੇ ਅਤੇ ਉਹਨਾਂ ਨੂੰ ਵਧਣ ਫੁੱਲਣ ਦਾ ਮੌਕਾ ਮਿਲੇ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਸਨਮੁਖ ਇਸ ਸਭਾ ਚਾਰ ਆਜ਼ਾਦ ਪਸੰਦ ਸਿੱਖ ਜਥੇਬੰਦੀਆਂ ਦਲ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਚ ਪ੍ਰਧਾਨ ਨੇ ਜਥਾ ਅਤੇ ਪਾਈ ਜਗਤਾਰ ਸਿੰਘ ਹਵਾਰਾ ਜਥਾ ਦੇ ਸੱਦੇ ਉੱਤੇ 40ਵੇਂ ਸਰਬੱਤ ਖਾਲਸਾ ਯਾਦਗਰੀ ਦਿਹਾੜਾ ਮਨਾਉਣ ਲਈ ਇਕੱਠੇ ਹੋ ਕੇ ਸਾਂਝੇ ਫੈਸਲੇ ਸਵੈ ਨਿਰਣੇ ਅਤੇ ਪ੍ਰਭੂ ਸਤਾ ਲਈ ਯਤਨ ਕਰਨ ਦਾ ਸਮੁੱਚੇ ਖਾਲਸਾ ਪੰਥ ਅਤੇ ਗੁਰ ਸੰਗਤ ਦੇ ਨਾਲ ਵਚਨ ਕਰਦੀ ਹੈ 40 ਸਾਲ ਪਹਿਲਾਂ ਹੋਏ ਸਰਬੱਤ ਖਾਲਸਾ ਦੀ ਯਾਦ ਵਿੱਚ ਜੋ ਗੁਰੂ ਕਾਲ ਸਾਹਿਬ ਪੰਥ ਦੀ ਸਾਂਝੀ ਵਿਚਾਰ ਵਟਾਂਦਰੇ ਦੀ ਰਵਾਇਤੀ ਪਰੰਪਰਾ ਉਤੇ ਪਰਖੀ ਹੋਈ ਸੰਸਥਾ ਹੈ ਅਤੇ ਆਉਣ ਵਾਲੀਆਂ ਪੀੜ੍ਹੀਆਂ ਪ੍ਰਤੀ ਆਪਣੀ ਜ਼ਿੰਮੇਵਾਰੀ ਨੂੰ ਸਮਝਦਿਆਂ ਇਹ ਸਭਾ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦੀ ਰੌਸ਼ਨੀ ਵਿੱਚ ਗੁਰਮਤਿ ਪਰੰਪਰਾ ਦੇ ਰਾਹ ਚੱਲਦੇ ਹੋਏ ਅਸੂਲਾਂ ਤੇ ਖਾਲਸਾਈ ਜਾਪਦੇ ਵਾਲੇ ਸੰਘਰਸ਼ ਤੇ ਕਮੰਤਰੀ ਪੱਦਰ ਦੀ ਮੁਹਿਮ ਨਾਲ ਆਪਣੇ ਵਚਨਬੱਧਤਾ ਦੁਹਰਾਉਂਦਾ ਹੈ ਇਹ ਪੰਥਕ ਸਭਾ ਸਰਬੱਤ ਖਾਲਸਾ ਅਤੇ ਗੁਰਮਤੇ ਨੂੰ ਗੁਰੂ ਖਾਲਸਾ ਪੰਥ ਦੀ ਸਾਂਝੇ ਫੈਸਲੇ ਰਹਿਨਮਾਈ ਅਤੇ ਜਵਾਬਦੇਹੀ ਲਈ ਪ੍ਰਮੁੱਖ ਅਤੇ ਸਦੀਵੀ ਸੰਸਥਾ ਮੰਨਦਾ ਹੈ। ਇਹ ਸਭਾ 29 ਪ੍ਰਾਯਣ 1986 ਦੇ ਐਲਾਨ ਤੋਂ ਸਿੱਖਿਆ ਤੇ ਸੇਧ ਲੈਂਦਿਆਂ ਜਿਸ ਇੰਡੀਅਨ ਸਟੇਟ ਵੱਲੋਂ ਕੀਤੇ ਜ਼ਬਰਦਸਤ ਜਵਾਬ ਵਜੋਂ ਗੁਰਮਤ ਅਧਾਰਿਤ ਰਾਹ ਦਾ ਐਲਾਨ ਕੀਤਾ ਗਿਆ ਸੀ। ਜਸ ਦੀ ਦ੍ਰਿਸ਼ਟੀ ਪੰਥ ਕੀ ਜੀਤ ਤੇ ਸਰਬਤ ਖਾਲਸਾ ਦਾ ਭਲਾ ਸਮਾਜਿਕ ਸਮਾਨਤਾ ਧਾਰਮਿਕ ਆਜ਼ਾਦੀ ਦੀ ਰੱਖਿਆ ਸਵੈ ਨਿਰਣੇ ਅਤੇ ਮਨੁੱਖੀ ਅਧਿਕਾਰਾਂ ਦੇ ਮਿਆਰਾਂ ਤਹਿਤ ਪੰਥਕ ਏਕਤਾ ਦੇ ਨਾਲ ਸਾਂਝੇ ਫੈਸਲੇ ਤੱਕ ਲੈ ਜਾਂਦੇ ਹੈ ਇਹ ਸਭਾ ਗੁਰੂ ਖਾਲਸਾ ਪੰਥ ਦੇ ਨਿਆਰੇ ਧਾਰਮਿਕ ਸੱਭਿਆਚਾਰਕ ਅਤੇ ਰਾਜਨੀਤਿਕ ਸਰੂਪ ਨੂੰ ਮੰਨਦੇ ਹੈ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਦੇ ਤੀਰਥ ਪੰਥ ਤੀਸਰ ਪੰਥ ਥਾਪਣ ਦੇ ਸੱਦੇ ਨੂੰ ਹਰ ਸਵੇਰ ਤੇ ਸ਼ਾਮ ਨਿੱਜੀ ਤੇ ਸੰਗਤੀ ਅਰਦਾਸ ਵਿੱਚ ਉਚਾਰਨ ਹੋਣ ਵਾਲੇ ਰਾਜ ਕਰੇਗਾ ਖਾਲਸਾ ਦੇ ਦੌਰੇ ਨੂੰ ਬੇਗਮਪੁਰਾ ਹਲੇ ਮੀ ਰਾਜ ਦੀ ਨਿਆਈ ਸਮਾਜ ਤੇ ਰਾਜ ਦੇ ਆਦਰਸ਼ ਨੂੰ ਅਤੇ ਬਾਣੀ ਬਾਣੇ ਦੀ ਰਹਿਤ ਤੇ ਦੇ ਅਸੂਲ ਨੂੰ ਦ੍ਰਿੜ ਕਰਦੀ ਹੈ ਇਹ ਸਭਾ ਪੂਰੇ ਵਿਸ਼ਵਾਸ ਤੇ ਵਚਨਬੱਧਤਾ ਨਾਲ ਬਿਆਨ ਕਰਦੀ ਹੈ ਕਿ ਸਿੱਖ ਸੰਘਰਸ਼ ਖਾਸ ਕਰਕੇ 1978 ਅਤੇ 1984 ਤੋਂ ਬਾਅਦ ਸ਼ਬਦ ਗੁਰੂ ਦੇ ਮੁੱਢਲੇ ਸੇਕ ਅਸੂਲ ਦੇ ਰੱਖਿਆ ਦਾ ਵਿਲੱਖਣ ਸੰਗਰਾਮ ਹੈ ਅਤੇ ਸ਼ਬਦ ਗੁਰੂ ਦੇ ਦੋਖੀ ਦੇਹਧਾਰੀ ਡੰਮ ਦੇ ਵਿਰੁੱਧ ਹਰ ਮੁਹਾਜ ਤੇ ਸੰਗਰਾਮ ਦਾ ਅਹਿਦ ਕਰਦੀ ਹੈ ਇਹ ਸਭਾ ਇਸ ਗੱਲ ਤੋਂ ਸੁਚੇਤ ਹੈ ਕਿ ਖੇਤਰੀ ਤੇ ਕਮਾਂਤਰੀ ਪੱਧਰ ਉੱਤੇ ਸਿੱਖਾਂ 'ਤੇ ਲਗਾਤਾਰ ਦਬਾਅ ਵਧ ਰਹੇ ਹਨ ਜਿਸ ਤਹਿਤ ਕਾਨੂੰਨੀ ਪ੍ਰਸ਼ਾਸਕਿਕ ਸਮਾਜਿਕ ਸੱਭਿਆਚਾਰਕ ਆਰਥਿਕ ਅਤੇ ਜ਼ਬਰ ਦੇ ਹੋਰ ਢੰਗ ਤਰੀਕੇ ਜਿਵੇਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਗੈਰ ਨਿਆਂਕ ਕਤਲ ਗੈਰ ਕਾਨੂੰਨੀ ਕੈਦਾਂ ਵਿਦੇਸ਼ਾਂ ਵਿੱਚ ਜ਼ਬਰ ਸਾਡੇ ਸਮਾਜਿਕ ਅਤੇ ਧਾਰਮਿਕ ਮਾਮਲਿਆਂ ਵਿੱਚ ਸਿੱਧਾ ਦਖਲ ਸੱਭਿਆਚਾਰ ਨੂੰ ਕਮਜ਼ੋਰ ਕਰਨਾ ਅਤੇ ਪੰਜਾਬ ਵਿੱਚ ਵਸੋਂ ਤਬਦੀਲੀ ਦੀ ਵਿਉਂਤ ਨਾਲ ਨਾ ਪੱਕੀ ਤਬਦੀਲੀ ਰਾਹੀਂ ਥੋਪਿਆ ਜਾ ਰਿਹਾ ਸੱਭਿਆਚਾਰ ਵਿਗਾੜ ਇਹ ਸਭ ਸਾਡੀ ਨਿਆਰੀ ਤੇ ਵਿਲੱਖਣ ਪਛਾਣ ਨੂੰ ਛੁਟਿਆਉਣ ਸੰਸਥਾਵਾਂ ਨੂੰ ਕਮਜ਼ੋਰ ਕਰਨ ਅਤੇ ਸਾਂਝੇ ਫੈਸਲਿਆਂ ਦੇ ਰਸਤੇ ਨੂੰ ਰੋਕਣ ਲਈ ਹਨ ਇਹ ਸਭਾ ਇਸ ਗੱਲ ਨੂੰ ਸਮਝਦੀ ਹੈ ਕਿ ਪੰਥਕ عقیدਿਆਂ ਅਤੇ ਸਿੱਖਾਂ ਦੀ ਕੇਂਦਰੀ ਧਰਤੀ ਪੰਜਾਬ ਪ੍ਰਤੀ ਇੰਡੀਅਨ ਸਟੇਟ ਦੇ ਵਸਤੇਵਾਦੀ ਨੀਤੀ ਅਤੇ ਸੋਚ ਹੈ ਇਸੇ ਲਈ ਇੰਡੀਅਨ ਸਟੇਟ ਪੰਥ ਪੰਜਾਬ ਦੇ ਮਸਲੇ ਨੂੰ ਰਾਜਨੀਤਿਕ ਮਸਲਾ ਮੰਨਣ ਦੀ ਥਾਂ ਕਾਨੂੰਨ ਵਿਵਸਥਾ ਦਾ ਅੰਦਰੂਨੀ ਮਾਮਲਾ ਮੰਨਦਾ ਹੈ ਇੰਡੀਅਨ ਸਟੇਟ ਸਿੱਖ ਧਾਰਮਿਕ ਸੰਸਥਾਵਾਂ ਤੇ ਜਥੇਬੰਦੀਆਂ ਵਿੱਚ ਸਿੱਧੀ ਦਖਲਅੰਦਾਜ਼ੀ ਕਰਕੇ ਸਿੱਧਾ ਕਲਵਾ ਪਾਉਣ ਦਾ ਯਤਨ ਕਰਦਾ ਹੈ ਅਤੇ ਸਾਡੀ ਜ਼ਮੀਨ ਸਾਡੇ ਪਾਣੀ ਤੇ ਹੋਰ ਸਰੋਤਾਂ ਨੂੰ ਹੜੱਪ ਕੇ ਅੱਜ ਵੀ ਲੁੱਟਦਾ ਜਾ ਰਿਹਾ ਹੈ ਇਹ ਸਭਾ ਇਸ ਗੱਲ ਵੱਲ ਖਾਸ ਧਿਆਨ ਦਿੰਦੀ ਹੈ ਕਿ ਵਿਸ਼ਵ ਮਾਹੌਲ ਵਿੱਚ ਅਸੂਲਾਂ ਦੀ ਥਾਂ ਤਾਕਤ ਦੀ ਪ੍ਰਧਾਨਤਾ ਵੱਧ ਰਹੀ ਹੈ ਨਿਯਮ ਆਧਾਰਿਤ ਵਿਸ਼ਵ ਵਿਵਸਥਾ ਮਨੁੱਖੀ ਅਧਿਕਾਰ ਅਤੇ ਮੂਲ ਆਜ਼ਾਦੀਆਂ ਜਿਨ੍ਹਾਂ ਨੂੰ ਆਮ ਤੌਰ ਉਤੇ ਸੁਰੱਖਿਆਤ ਮੰਨਿਆ ਜਾਂਦਾ ਹੈ ਕਈ ਖੇਤਰਾਂ ਵਿੱਚ ਦਬਾਹੇ ਹੇਠ ਹਨ ਅਤੇ ਨਵੇਂ ਵਿਸ਼ਵ ਨਿظام ਦੇ ਉਭਾਰ ਵਿੱਚ ਸਿੱਖ ਤੇ ਪੰਜਾਬ ਸੇਕ ਖਤੇ ਪੰਜਾਬ ਹੁਣ ਭਾਰਤ ਪਾਕਿਸਤਾਨ ਅਤੇ ਚੀਨ ਤਿੰਨ ਪ੍ਰਮਾਣੂ ਤਾਕਤਾਂ ਦੇ ਵਿਚਕਾਰ ਫਸੇ ਹੋਏ ਹਨ ਇਹ ਸਭਾ ਦੁਹਰਾਉਂਦੀ ਹੈ ਕਿ ਸਵੈ ਨਿਰਣੇ ਦਾ ਅਸੂਲ ਜੋ ਇਤਿਹਾਸਕ ਤੌਰ ਉਤੇ ਖਾਲਸੇ ਦੀ ਰਾਜਨੀਤਿਕ ਵਿਧਾਨ ਵਿੱਚ ਗੁਰੂ ਪਾਤਸ਼ਾਹ ਦੇ ਹੁਕਮਤ ਤਹਿਤ ਸੁਤੰਤਰ ਵਿਚਾਰਨ ਦੀ ਨਿਆਰੀ ਰੀਤ ਦੇ ਰੂਪ ਵਿੱਚ ਪ੍ਰਗਟ ਹੋਇਆ ਹੈ ਅਤੇ ਖਾਲਸਾ ਜੀ ਦੇ ਅਕਾਲੀ ਪਾਤਸ਼ਾਹ ਦੇ ਦਾਅਵੇ ਦੇ ਰੂਪ ਵਿੱਚ ਮੌਜੂਦ ਹੈ ਅਤੇ ਜੋ ਸੰਯੁਕਤ ਰਾਸ਼ਟਰ ਦੇ ਵਿਧਾਨ ਅਤੇ ਕਮੰਤਰੀ ਮਿਆਰਾਂ ਵਿੱਚ ਵੀ ਮੰਨਿਆ ਗਿਆ ਹੈ ਆਪਣਾ ਸਾਂਝਾ ਭੂਇਕ ਸੁਰੱਖਿਅਤ ਕਰਨ ਨਿਆਰੇ ਰਾਜਨੀਤਿਕ ਢਾਂਚੇ ਅਤੇ ਮੰਜ਼ਲ ਹਾਸਲ ਕਰਨ ਲਈ ਲੋਕਾਂ ਦਾ ਬੁਨਿਆਦੀ ਨੈਤਿਕ ਤੇ ਰਾਜਨੀਤਿਕ ਹੱਕ ਹੈ ਜੋ ਅਮਨਪਸੰਦ ਤਰੀਕੇ ਨਾਲ ਇਕੱਠੇ ਹੋ ਕੇ ਸੰਗਠਿਤ ਅਤੇ ਜਾਇਜ਼ ਉਪਰਾਹਾਂ ਨਾਲ ਅਪਣਾਇਆ ਜਾ ਸਕਦਾ ਹੈ ਇਹ ਸਭਾ ਇਹ ਗੱਲ ਸਾਂਝੀ ਕਰਦੀ ਹੈ ਕਿ ਗੁਰੂ ਖਾਲਸਾ ਪੰਥ ਨੇ ਭਾਰਤੀ ਯੂਨੀਅਨ ਦੀ ਸੰਵਿਧਾਨਕ ਵਿਵਸਥਾ ਨੂੰ 1950 ਵਿੱਚ ਹੀ ਆਸਵकार ਕਰ ਦਿੱਤਾ ਸੀ ਜਦੋਂ ਸਿੱਖ ਨੁਮਾਇੰਦਿਆਂ ਨੇ ਭਾਰਤੀ ਸੰਵਿਧਾਨ ਦੇ ਮਸੌਦੇ ਉੱਤੇ ਸਹਿਮਤੀ ਨਹੀਂ ਦਿੱਤੀ ਅਤੇ ਹਸਤ ਹਸਤਾਕਰ ਨਹੀਂ ਕੀਤੇ ਅਤੇ ਉਹਨਾਂ ਤੋਂ ਬਾਅਦ ਚੱਲ ਰਿਹਾ ਸਿੱਖ ਧਾਰਮਿਕ ਰਾਜਨੀਤਿਕ ਸੰਘਰਸ਼ ਭਾਰਤ ਨੂੰ ਇਹ ਵੰਗਾਰ ਭਰਦਾ ਆਇਆ ਹੈ ਕਿ ਸਿੱਖਾਂ ਦੀ ਨਿਆਰੀ ਸਾਂਝੀ ਪਹਿਚਾਨ ਅਤੇ ਸੱਭਿਆਚਾਰਕ ਵਿਲੱਖਣਤਾ ਕਾਇਮ ਰਹੇਗੀ ਇਹ ਸਭਾ ਤੀਜੇ 1 ਘਲੂ ਘਾਰੇ ਜੂਨ 1984 ਅਤੇ ਨਸਲ ਸਿੱਖ ਨਸਲ ਕੋਸ਼ੀ 1984 ਤੋਂ ਬਾਅਦ ਲੜੀ ਗਈ ਖਾੜਕੂ ਲਹਿਰ ਨੇ ਸਿੱਖ ਇਤਿਹਾਸ ਦਾ ਇੱਕ ਹੋਰ ਸੁਨਹਿਰਾ ਦੌਰ ਤਸਲੀਮ ਕਰਦੇ ਹੈ ਅਤੇ ਉਹਨਾਂ ਸਮੂਹ ਬੀਬੀਆਂ ਭਾਈਆਂ ਨੂੰ ਨਿਮਰਤਾ ਸਹਿਤ ਸ਼ਰਧਾਂਜਲੀ ਦਿੰਦੇ ਹੈ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਅਨੁਸਾਰ ਹੋਰ ਸਭ ਹਸੀਲੇ ਨਾਕਾਮ ਹੋਣ ਜਾਣ ਉਤੇ ਸ਼ਸਤਰ ਦੀ ਵਰਤੋਂ ਕੀਤੀ ਅਤੇ ਇਸ ਲਹਿਰ ਵਿੱਚ ਇੰਡੀਅਨ ਸਟੇਟ ਦੇ ਜ਼ਬਰੀ ਤੰਤਰ ਦੇ ਖਿਲਾਫ ਸ਼ਸ਼ਤਰ ਧਾਰੀ ਹੋ ਕੇ ਸੰਗਰਾਮ ਕੀਤਾ ਇਸ ਸਭਾ ਇੰਡੀਅਨ ਸਟੇਟ ਖਿਲਾਫ ਲੜੀ ਜਾ ਰਹੀ ਸ਼ਾਂਤ ਸ਼ਾਂਤਮਈ ਜਨ ਤੱਕ ਤੇ ਗੁਰੀਲਾ ਜੰਗ ਵਿੱਚ ਹਜ਼ਾਰ 9000 ਜ਼ਰਨ ਵਾਲੀਆਂ ਅਕਹਿ ਤਸੀਹੇ ਝੱਲਦਿਆਂ ਵੀ ਡਟੇ ਰਹਿ ਕੇ ਯੋਗਦਾਨ ਪਾਉਣ ਵਾਲੀਆਂ ਬੀਬੀਆਂ ਭਾਈਆਂ ਬਜ਼ੁਰਗਾਂ ਬੱਚਿਆਂ ਤੇ ਪਰਿਵਾਰਾਂ ਦੀ ਕੁਰਬਾਨੀ ਅਡੋਲਤਾ ਤੇ ਸਦਕ ਦਾ ਸਤਕਾਰ ਕਰਦੇ ਹੈ ਇਸ ਸਭਾ ਖਾਲਸਥਾਨ ਦੇ ਰੂਪ ਵਿੱਚ ਇੱਕ ਆਜ਼ਾਦ ਮੁਲਕ ਲਈ ਰਾਜਨੀਤਿਕ ਕੂਟਨੀਤਿਕ ਸ਼ਾਂਤਮਈ ਵਿਰੋਧ ਸ਼ਹਾਦਤ ਕੈਦ ਜਲਾਵਤਨੀ ਵਕਾਲਤ ਮਨੁੱਖੀ ਅਧਿਕਾਰਾਂ ਦੀ ਰਾਖੀ ਦਸਤਾਵੇਜ਼ੀਕਰਨ ਅਤੇ ਕਾਨੂੰਨੀ ਤਰੀਕਿਆਂ ਨਾਲ ਜਵਾਬਦੇਹੀ ਦੀ ਮੰਗ ਰਾਹੀਆਂ ਯੋਗਦਾਨ ਕਰਨ ਵਾਲਿਆਂ ਦਾ ਵੀ ਸਤਿਕਾਰ ਕਰਦੇ ਹਾਂ ਇਹ ਸਭਾ ਅੱਜ ਦੇ ਸਮੇਂ ਵਿੱਚ ਇਸ ਲੋੜ ਨੂੰ ਮੰਨਦੀ ਹੈ ਕਿ ਪੰਥ ਪ੍ਰਮਾਣਿਤ ਪੰਚ ਪ੍ਰਧਾਨੀ ਸਾਂਝੀ ਅਗਵਾਹੀ ਪਾਰਦਰਸ਼ੀ ਪ੍ਰਕਿਰਿਆਵਾਂ ਵਾਲੇ ਸਾਂਝੇ ਢਾਂਚੇ ਬਣਨ ਤਾਂ ਜੋ ਰਾਜਨੀਤੀ ਨੂੰ ਦਿਸ਼ਾ ਮਿਲੇ ਵਖਰੇਵੇਂ ਖਤਮ ਹੋਣ ਤੇ ਆਪਸੀ ਏਕਤਾ ਇਤفاق قائم ਹੋਵੇ ਅਤੇ ਭੌਗੋਲਿਕ ਤੇ ਜਥੇਬੰਦਕ ਵਖਰੇਵਿਆਂ ਦੇ باوجود ਪੰਥਕ ਏਕਤਾ ਬਣੀ ਰਹੇ ਇਹ ਸਭਾ ਫੈਸਲਾ ਕਰਦੇ ਹੈ ਕਿ ਖਾਲਸਾ ਜੀ ਦੇ ਪਾਤਸ਼ਾਹੀ ਦਾਅਵੇ ਅਨੁਸਾਰ ਦੇਸ਼ ਕਾਲ ਘੜਨ ਦੀ ਗੱਲ ਸਿਹਰਦ ਸੰਸਥਾਵਾਂ ਕੁਮੰਤਰੀ ਪੱਦਰ ਤੇ ਦਸਤਾਵੇਜ਼ੀਕਰਨ ਅਤੇ ਦੁਨੀਆ ਭਰ ਦੇ ਪੰਥਕ ਹਿੱਸੇਦਾਰਾਂ ਨਾਲ ਵਿਆਪਕ ਸਲਾਹ مشورے ਜਾਰੀ ਅੱਗੇ ਵਿਧਾਏ ਜਾਣਗੇ ਇਸ ਤੋਂ ਅੱਗੇ ਅੱਜ ਦੇ ਇਸ ਸਰਬੱਤ ਖਾਲਸਾ ਯਾਦਗਰੀ ਦਿਹਾੜੇ ਦੀ ਸਭਾ ਦੇ ਫੈਸਲੇ ਮੈਂ ਆਪ ਸਾਬ ਸੰਗਤਾਂ ਦੇ ਸਾਹਮਣੇ ਰੱਖਣ ਲੱਗਾ ਜਿਸ ਜਿਸ ਫੈਸਲੇ ਦੇ ਉੱਤੇ ਵਿਚਾਰ ਆਮ ਦੇ ਕੇ ਮੈਂ ਰੁਕਾਂਗਾ ਸੰਗਤੀ ਰੂਪ ਦੇ ਵਿੱਚ ਉਸ ਦੀ ਪ੍ਰਵਾਨਗੀ ਜਿਹੜੀ ਆ ਤੁਸੀਂ ਦੇ ਸਕਦੇ ਹੋ ਪਹਿਲਾ ਮੌਜੂਦਾ ਜੁਗ ਲਈ ਸਰਬੱਤ ਖਾਲਸਾ ਤੇ ਗੁਰਮਤਾ ਦਾ ਵਿਦੇਵਕ ਟਾਂਚਾ ਤਿਆਰ ਕੀਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਇਹ ਪੰਥਕ ਸਭਾ ਸੰਸਾਰ ਭਰ ਦੇ ਪੰਥ ਪ੍ਰਸਤ ਜਥਿਆਂ ਤੇ ਸੰਸਥਾਵਾਂ ਨਾਲ ਸਲਾਹ مشورہ ਕਰਕੇ ਖਾਲਸਾ ਪੰਥ ਦੇ ਸਾਹਮਣੇ ਸਰਬੱਤ ਖਾਲਸਾ ਅਤੇ ਗੁਰਮਤਾ ਸੰਸਥਾਵਾਂ ਦੇ ਵਿਧੀ ਵਿਵਧਾਨ ਦਾ ਮਸੌਦਾ ਖਾਕਾ ਰੱਖੇਗੀ ਤਾਂ ਕਿ ਖਾਲਸਾ ਪੰਥ ਵਿੱਚ ਇਸ ਗੱਲ ਉੱਤੇ ਸਾਂਝੀ ਸਹਿਮਤੀ ਬਣਾਈ ਜਾ ਸਕੇ ਕਿ ਅੱਜ ਦੇ ਸਮੇਂ ਵਿੱਚ ਸਰਬੱਤ ਖਾਲਸਾ ਕਿਵੇਂ ਬੁਲਾਇਆ ਅਤੇ ਚਲਾਇਆ ਜਾਵੇ ਜਿਸ ਤਹਿਤ ਖਾਲਸਾਈ ਰਵਾਇਤਾਂ ਦੇ ਅਸੂਲਾਂ ਮੁਤਾਬਕ ਭਾਗੀਦਾਰੀ ਤੇ ਨਮਾਇੰਦੀ ਪੈਮਾਨੇ ਵਿਚਾਰ ਵਟਾਂਦਰਾ ਫੈਸਲਾ ਕਰਨ ਦੀ ਪ੍ਰਕਿਰਿਆ ਸੰਸਥਾਗਤ ਸੁਰੱਖਿਆ ਪ੍ਰਬੰਧ ਪਾਰਦਰਸ਼ਤਾ ਦੇ ਮਿਆਰ ਅਤੇ ਗੁਰਮਤੈ ਨੂੰ ਲਾਗੂ ਕਰਨ ਲਈ ਕਰਨ ਅਤੇ ਉਸ ਦੀ ਸਮੀਖਿਆ ਕਰਨ ਦੇ ਸਤਕਾਰਤ ਟੰਗ ਮਿੱਥੇ ਜਾਣ। ਗੁਰੂ ਨਾਨਕ ਸਾਹਿਬ ਜੀ। ਇਸ ਸਭਾ ਦਾ ਦੂਸਰਾ ਫੈਸਲਾ 29 ਅਪ੍ਰੈਲ ਦੇ ਖਾਲਸਾਤਨ ਐਲਾਨ ਨਾਮੇ ਦੀ 40ਵੀਂ ਵਰੇਗੰਡ ਮੌਕੇ ਨਵਾਂ ਨੀਤੀ ਦਸਤਾਵੇਜ਼ ਸਿੱਖ ਜਗਤ ਦੇ ਸਾਹਮਣੇ ਰੱਖਿਆ ਜਾਵੇਗਾ। 30 April 1986 ਨੂੰ ਸਾਡੇ ਖਾਲਸਤਾਨੀ ਭਰਾਵਾਂ ਨੇ ਸਾਡੀ ਆਜ਼ਾਦੀ ਲਈ ਸਿੱਧੀ ਜਦੋਜਹਿਦ ਦਾ ਐਲਾਨ ਕੀਤਾ ਸੀ ਜੋ ਸਿੱਖ ਸੰਘਰਸ਼ ਵਿੱਚ ਇੱਕ ਮੀਲ ਪੱਥਰ ਸਾਬਤ ਹੋਇਆ ਅਸੀਂ ਇਸ ਐਲਾਨਨਾਮੇ ਦੀ 40ਵਾਂ ਵਰੇਗੰਢ 29 April 2026 ਨੂੰ ਪੰਥਕ ਪੱਧਰ ਉੱਤੇ ਮਨਾਵਾਂਗੇ ਅਤੇ ਇਸ ਤੋਂ ਬਾਅਦ ਹਰ ਸਾਲ 29 ਅਪ੍ਰੈਲ ਨੂੰ ਇਸੇ ਤਰ੍ਹਾਂ ਯਾਦਗਾਰੀ ਤੌਰ ਤੇ ਮਨਾਇਆ ਜਾਏਗਾ ਤਾਂ ਜੋ ਪੰਜਾਬ ਦੇ ਲੋਕਾਂ ਅਤੇ ਦੁਨੀਆ ਨੂੰ ਸਿੱਧਾ ਤੇ ਸਾਫ਼ ਸੁਨੇਹਾ ਜਾਵੇ ਕਿ ਅਸੀਂ ਆਪਣਾ ਰਾਜ ਮੁੜ ਪ੍ਰਾਪਤ ਕਰਨ ਦੀ ਤਾਂਗ ਰੱਖਦੇ ਹਾਂ ਤੇ ਇਸ ਲਈ ਯਤਨਸ਼ੀਲ ਹਾਂ ਅਤੇ ਖਾਲਸਾਤਨ ਦੀ ਕਾਇਮੀ ਬਾਬਾ ਬੰਦਾ ਸਿੰਘ ਬਹਾਦਰ ਦੇ ਰਾਜ ਮਿਸਲ ਕਾਲ ਦੇ ਦਲ ਖਾਲਸਾ ਦੇ ਰਾਜ ਪ੍ਰਬੰਧ ਅਤੇ ਮਹਾਰਾਜਾ ਰਣਜੀਤ ਸਿੰਘ ਦੀ ਅਗਵਾਹੀ ਵਾਲੀ ਸਰਕਾਰੇ ਖਾਲਸਾ ਦੀ ਲੜੀ ਦਾ ਹਿੱਸਾ ਹੋਵੇਗਾ। ਉਸਤਿਹਤ ਖਾਲਸਾistan ਐਲਾਨ ਨਾਮੇ ਦੀ 40ਵੀਂ ਵਰੇਗੰਡ ਮੌਕੇ ਬੀਤੇ 40 ਸਾਲਾਂ ਦੇ ਸੰਘਰਸ਼ ਦੇ ਤਜਰਬੇ ਅਯੋਕੇ ਪੰਥਕ ਅਤੇ ਕੁਮਾਂਤਰੀ ਹਲਾਤਾਂ ਨੂੰ ਧਿਆਨ ਵਿੱਚ ਰੱਖਦਿਆਂ ਖਾਲਸਾistan ਦੇ ਹਾਮੀ ਸਿੱਖ ਜਥਿਆਂ ਜਥੇਬੰਦੀਆਂ ਸੰਸਥਾਵਾਂ ਆਦ ਨਾਲ ਤਾਲਮੇਲ ਕਰਕੇ ਖਾਲਸਾਤਾਨ ਦੇ ਸੰਘਰਸ਼ ਦੀ ਵਿਵਿਖਤ ਰਣਨੀਤੀ ਬਾਰੇ ਇੱਕ ਸਾਂਝਾ ਨੀਤੀ ਦਸਤਾਵੇਜ਼ ਤਿਆਰ ਕਰਕੇ ਸਿੱਖ ਸੰਗਤ ਦੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਖਾਲਸਾਤਾਨ ਐਲਾਨ ਨਾਮੇ ਦਿਹਾੜੇ ਤੋਂ ਇਲਾਵਾ ਜੋ ਇਸ ਸਭਾ ਦੇ ਪ੍ਰਣ ਨੇ ਮੈਂ ਉਹ ਆਪ ਸਾਥ ਸਭ ਸੰਗਤ ਦੇ ਸਾਹਮਣੇ ਰੱਖਣ ਲਗਾ ਸਰਬੱਤ ਖਾਲਸਾ ਯਾਦਗਾਰੀ ਦਿਵਸ ਦੀ ਸਭਾ ਇਹ ਪ੍ਰਣ ਕਰਦੀ ਹੈ ਕਿ ਪੰਜਾਬ ਲਈ ਪ੍ਰਭੂ ਸੱਤਾ ਸੰਪੰਨ ਸੁਤੰਤਰ ਰਾਜ ਨਾਲ ਵਚਨਬੱਧਤਾ ਪਹਿਲਾ ਸਾਡਾ ਪ੍ਰਣ ਇਹ ਹੈ ਕਿ ਪੰਜਾਬ ਲਈ ਪ੍ਰਭੂ ਸੱਤਾ ਸੰਪੰਨ ਸੁਤੰਤਰ ਰਾਜ ਨਾਲ ਵਚਨਬੱਧਤਾ ਇਹ ਸਭਾ ਪੰਜਾਬ ਦੀ ਇੱਕ ਪ੍ਰਭੂ ਸੱਤਾ ਸੰਪੰਨ ਰਾਜ ਦੀ ਸਿਆਸੀ ਮੰਜਲ ਲਈ ਆਪਣੀ ਵਚਨਬੱਧਤਾ ਦੁਹਰਾਉਂਦੇ ਹੈ ਅਤੇ ਇਸ ਨੂੰ ਮਜਬੂਤਾ ਸਮੇਂ ਵਿੱਚ ਖਾਲਸਤਾਨ ਕਿਹਾ ਜਾਂਦਾ ਹੈ ਬੋਲੇ ਇੱਕ ਐਸਾ ਰਾਜ ਢਾਂਚਾ ਜੋ ਰਾਜ ਦੇ ਸਿੱਖ ਸੰਕਲਪ ਭਾਗ ਗੁਰਮਤ ਦੇ ਆਸ਼ੇ ਅਸੂਲਾਂ ਉੱਤੇ ਆਧਾਰਿਤ ਹੋਵੇਗਾ ਇਨਸਾਫ ਸਵੈਮਾਨ ਅੰਤਰ ਆਤਮਾ ਦੀ ਆਜ਼ਾਦੀ ਦੇਵੇ ਅਤੇ ਸਭਨਾਂ ਦਾ ਭਲਾ ਕਰੇ ਅਤੇ ਜੋ ਔਸੂਲ ਆਧਾਰਿਤ ਰਾਜ ਪ੍ਰਬੰਧ ਦੇ ਸਿੱਖ ਆਧਾਰ ਨਾਲ ਮੇਲ ਖਾਂਦਾ ਹੋਵੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਦੀ ਸਭਾ ਦੀ ਆਖਰੀ ਬਚਨ ਬਾਤਾਂ ਨੌਜਵਾਨਾਂ ਦੇ ਹੱਥ ਬਾਗਡੋਰ ਸੌਂਪਣਾ ਇਹ ਸਭਾ ਪੰਥਕ ਜਜ਼ਬੇ ਅਤੇ ਸਮਰਪਿਤ ਨੌਜਵਾਨਾਂ ਨੂੰ ਇਨਕਲਾਬੀ ਸਿੱਖ ਰਾਜਨੀਤੀ ਦੇ ਅਗਵਾਈ ਦੇ ਮੋਰਚੇ ਉੱਤੇ ਲਿਆਂਦੇ ਜਾਣ ਦਾ ਐਲਾਨ ਕਰਦੀ ਹੈ ਜੋ ਸਾਂਝੇ ਉਪਰਾਲਿਆਂ ਨਾਲ ਉਪਰੇ ਤੇ ਇਸ ਤੇ ਜਿਸ ਦੀ ਰਹਿਨਮਾਈ ਉਹ ਕਰਨ ਜੋ ਹੋਂਦ ਤੱਕ ਸੰਘਰਸ਼ ਦੀ ਅਗਵਾਈ ਵਿੱਚ ਯੋਗਦਾਨ ਪਾ ਰਹੇ ਹਨ ਬੋਲੇ